ਆਮ ਆਦਮੀ ਪਾਰਟੀ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲੋਕਾਂ ਨਾਲ ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਨੂੰ ਪੂਰਾ ਕਰਨ ਲਈ ਲਗਾਤਾਰ ਕੰਮ ਕੀਤੇ ਜਾ ਰਹੇ ਹਨ ਅਤੇ ਇਸੇ ਤਹਿਤ ਹੀ ਆਮ ਆਦਮੀ ਪਾਰਟੀ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਪਣੀ ਟੀਮ ਨਾਲ ਅਚਨਚੇਤ ਫਾਜ਼ਿਲਕਾ ਦੇ ਵੱਖ-ਵੱਖ ਦਫ਼ਤਰਾਂ ਵਿੱਚ ਛਾਪੇ ਮਾਰੇ ਜਾ ਰਹੇ ਹਨ। ਕੱਲ੍ਹ ਜਿੱਥੇ ਬੀਡੀਪੀਓ ਦਫ਼ਤਰ ਵਿੱਚ ਛਾਪੇ ਮਾਰੇ ਗਏ, ਬੀਡੀਪੀਓ ਦਫ਼ਤਰ ਦੇ ਮੁਲਾਜ਼ਮਾਂ ਦੀ ਖਿਚਾਈ ਕੀਤੀ ਅਤੇ ਲੋਕਾਂ ਦੇ ਕੰਮ ਕਰਨ ਦੀ ਸਖਤ ਹਦਾਇਤ ਦਿੱਤੀ। ਅੱਜ ਉਸੇ ਲੜੀ ਤਹਿਤ ਬਿਨਾਂ ਦੱਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਨਗਰ ਕੌਂਸਲ ਫਾਜ਼ਿਲਕਾ ਵਿੱਚ ਅਚਨਚੇਤ ਛਾਪਾ ਮਾਰਿਆ, ਜਿਸ ਤੋਂ ਵੇਖ ਕੇ ਅਧਿਕਾਰੀਆਂ ਨੂੰ ਭਾਜੜਾਂ ਪੈ ਗਈਆਂ। ਜਿਹੜੇ ਅਧਿਕਾਰੀ ਬਿਨਾਂ ਦੱਸੇ ਲੰਚ ਟਾਈਮ ਤੋਂ ਬਾਅਦ ਵੀ ਸੀਟਾਂ ਤੇ ਨਹੀਂ ਸੀ, ਉਹ ਵੀ ਅੱਗੇ ਪਿੱਛੇ ਭੱਜਣ ਲੱਗੇ ਅਤੇ ਉਹਨਾਂ ਦੀ ਰਿਪੋਰਟ ਕਰਨ ਲਈ ਆਮ ਆਦਮੀ ਪਾਰਟੀ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਨਗਰ ਕੌਂਸਲ ਵਿੱਚ ਐਮਈ ਕਰਨੈਲ ਸਿੰਘ ਨੂੰ ਸਪੈਸ਼ਲ ਹਦਾਇਤ ਕੀਤੀ ਵੀ ਜੋ ਅਧਿਕਾਰੀ ਗੈਰ ਹਾਜ਼ਰ ਪਾਏ ਗਏ ਹਨ ਜਾਂ ਸੀਟਾਂ ਤੇ ਨਹੀਂ ਹਨ ਜਾਂ ਲੰਚ ਟਾਈਮ ਤੋਂ ਵੱਧ ਸਮੇਂ ਤੇ ਗੈਰ ਹਾਜ਼ਰ ਹਨ, ਉਹਨਾਂ ਖਿਲਾਫ ਕੜੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸੇ ਤਹਿਤ ਆਮ ਆਦਮੀ ਪਾਰਟੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਨਗਰ ਕੌਂਸਲ ਦੀਆਂ ਸਮੂਹ ਬ੍ਰਾਂਚਾਂ, ਅਕਾਊਂਟ ਬ੍ਰਾਂਚ, ਸੈਨੀਟੇਸ਼ਨ ਬ੍ਰਾਂਚ, ਸਫਾਈ ਬ੍ਰਾਂਚ, ਜਨਮ ਮੌਤ ਸਰਟੀਫਿਕੇਟ, ਈਓ ਦਾ ਕਮਰਾ ਅਤੇ ਹਰੇਕ ਵਰਕਸ ਬ੍ਰਾਂਚ ਤੇ ਸੈਨੇਟਰੀ ਬ੍ਰਾਂਚ ਵਿਸ਼ੇਸ਼ ਤੌਰ ਤੇ ਚੈੱਕ ਕੀਤੀ। ਇਸ ਮੌਕੇ ਲੋਕਾਂ ਵੱਲੋਂ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਵਿੱਚ ਆ ਰਹੀਆਂ ਸਮੱਸਿਆਵਾਂ ਨੂੰ ਵੇਖਦੇ ਹੋਏ ਹਦਾਇਤਾਂ ਕੀਤੀਆਂ ਕਿ ਜਿੱਥੇ ਪਾਈਪਲਾਈਨ ਠੀਕ ਨਹੀਂ ਹੁੰਦੀ, ਉੱਥੇ ਨਵਾਂ ਟੈਂਡਰ ਕਰ ਦਿੱਤਾ ਜਾਵੇ ਅਤੇ ਕਿਸੇ ਤਰ੍ਹਾਂ ਦੀ ਵੀ ਲੋਕਾਂ ਨੂੰ ਕੋਈ ਵੀ ਮੁਸ਼ਕਲ ਨਾ ਆਉਣ ਦਿੱਤੀ ਜਾਵੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਛੋਟੀ ਉਮਰ ਵਿੱਚ ਵੋਟਾਂ ਪਾ ਕੇ ਵਿਧਾਨ ਸਭਾ ਵਿੱਚ ਭੇਜਿਆ ਹੈ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਤੌਰ ਤੇ ਹਦਾਇਤ ਹਨ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਲੋਕਾਂ ਲਈ ਕੰਮ ਕਰਦੀ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਵਾਟਰ ਸਪਲਾਈ ਦੇ ਇੱਕ ਤੁਹਾਡੇ ਕੋਲ ਸ਼ਿਕਾਇਤ ਆਈ ਰਾਧਾ ਸਵਾਮੀ ਕਲੋਨੀ ਦੀ?
ਹਾਂਜੀ।
ਕੀ ਮੈਟਰ?
ਪਾਣੀ ਮਿਕਸਿੰਗ ਦੀ ਆਈ ਸੀ।
ਜੋ ਸਹੀ ਕਰਤਾ?
ਸਰ, ਕਰੀ ਜਾਂਦੇ, ਲੱਗੇ ਹੋਏ, 8-10 ਦਿਨਾਂ ਦੇ ਲੱਗੇ ਹੋਏ। ਐਕਚੁਅਲੀ ਪਤਾ ਕੀ ਹੈ, ਸੜਕ ਦੇ ਥੱਲੇ ਟੂਟੀਆਂ ਜਿਵੇਂ ਲੋਕੀ ਕਟਾ ਦਿੰਦੇ ਨਾ, ਮੁੱਢੋਂ ਨਹੀਂ ਕਟਾਉਂਦੇ। ਉਹ ਜਦੋਂ ਸੀਵਰ ਓਵਰਫਲੋ ਹੋ ਜਾਂਦਾ ਨਾ, ਉਹ ਪਾਣੀ ਮਿਕਸ ਕਰ ਜਾਂਦਾ। ਅਸੀਂ ਤਲਾਸ਼ ਕਰੀ ਜਾਂਦੇ, ਇੱਕ ਦੋ ਥਾਂ ਤੇ ਸਾਨੂੰ ਪੁਆਇੰਟ ਮਿਲੇ ਨੇ, ਉਹਨਾਂ ਨੂੰ ਕੱਟਤਾ ਹੈ, ਬਾਕੀ ਲੱਗੇ ਹੋਏ ਆ। ਇੱਕ ਹਾਂ, ਸਵੇਰੇ ਤੜਕੇ ਜਾਂਦੇ, ਜਦੋਂ ਵਾਟਰ ਸਪਲਾਈ ਚੱਲਦੀ ਹੈ, ਸ਼ਾਮ ਨੂੰ ਜਾਂਦੇ, ਉਸੇ ਟਾਈਮ ਵੇਖੀਦਾ ਜੀ।
ਬੰਦੇ ਕੰਮ ਕਰ ਰਹੇ ਨੇ?
ਕਿ ਸਾਨੂੰ ਕੋਈ ਵੀ ਸਮਝ ਆ ਜਾਵੇ ਤਾਂ।
ਤੁਸੀਂ ਲੋਕਾਂ ਨਾਲ ਗੱਲ ਕਰੋ ਨਾ, ਲੋਕ ਬੜੇ ਪਰੇਸ਼ਾਨ ਨੇ ਉੱਥੇ।
ਹਾਂ, ਕਰੀ ਜਾਂਦੇ। ਮੈਂ ਕੱਲ ਐਮਸੀ ਸਾਹਿਬ ਨੂੰ ਮਿਲ ਕੇ ਆਇਆ, ਅਸੀਂ ਸਵੇਰੇ ਤੜਕੇ 7 ਵਜੇ ਗਏ ਜੀ ਉੱਥੇ। ਕੱਲ ਵੀ ਗਏ, ਪਰਸੋਂ ਵੀ ਗਏ, ਅੱਜ ਸਵੇਰੇ ਵੀ ਗਏ। ਜਾਈ ਜਾਂਦੇ ਜਿਵੇਂ ਜਿਵੇਂ ਕੋਈ ਲੱਭਦਾ ਪਿਆ, ਨਹੀਂ ਤਾਂ ਫਿਰ ਅਦਰਵਾਈਜ਼ ਅਗਰ ਨਾ ਮਸਲਾ ਹੱਲ ਹੋਇਆ ਤਾਂ ਫਿਰ ਉਹ 4 ਨੰਬਰ ਦਾ ਆਪਾਂ ਪਾਈਪਲਾਈਨ ਪਾਵਾਂਗੇ, ਸਾਡੇ ਕੋਲ ਟੈਂਡਰ।
ਪਾਈਪਲਾਈਨ ਪੱਟ ਕੇ ਪਾਓ ਜਾਂ ਜੇ ਨਹੀਂ ਹੁੰਦਾ ਤਾਂ।
ਹਾਂਜੀ, ਹਾਂਜੀ, ਉਹ ਹਾਂਜੀ, ਹਾਂਜੀ।
ਠੀਕ ਹੈ, ਨਵੀਂ ਪਾਓ ਪਾਈਪਲਾਈਨ।
ਅਸੀਂ ਇੱਕ ਵਾਰੀ ਪੂਰੀ ਕੋਸ਼ਿਸ਼,
ਅਸੀਂ ਲੋਕਾਂ ਦੀ ਪਰੇਸ਼ਾਨੀ ਨੂੰ ਦੂਰ ਕਰੋ।
ਹਾਂਜੀ, ਹਾਂਜੀ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ, ਜੇ ਉਹ ਵੈਸੇ ਹੀ ਬਿਨਾਂ ਪਾਈਪ ਪਾਇਆ ਸਰ ਜਾਵੇ ਠੀਕ ਹੈ, ਨਹੀਂ ਤਾਂ ਫਿਰ ਪਾਈਪਲਾਈਨ ਪਾਵਾਂਗੇ।
ਐਮਈ ਸਾਹਿਬ।
ਸਰ।
ਆਹ ਜਿਹੜੇ ਗੈਰ ਹਾਜ਼ਰ ਨੇ, ਇਹਨਾਂ ਨੋਟਿਸ ਕੱਢੋ।
ਸਰ, ਸਰ, ਕੱਢ ਦੇਣਾ।
ਠੀਕ ਹੈ, ਕਾਰਵਾਈ ਕਰੋ ਇਹਨਾਂ ਤੇ।
ਸਰ, ਸਰ, ਠੀਕ ਸਰ। ਕਰ ਦੇਣਾ।
ਭੇਜੋ ਉੱਪਰ ਲਿਖ ਕੇ ਸਾਰਾ।
ਸਰ, ਕਰ ਦੇਣਾ।
ਹਾਂਜੀ ਸਰ।
ਕਿੰਨੇ ਵਜੇ ਤੱਕ ਟਾਈਮ ਹੈ? 1:30 ਤੋਂ 2 ਲੰਚ ਟਾਈਮ?
ਹਾਂ ਸਰ, ਸਰ, 1:30 ਤੋਂ 2।
2:30 ਵੱਜ ਗਏ।
ਸਰ, ਸਰ, ਨੋਟਿਸ ਕਰ ਦੇਣਾ ਸਰ, ਸ਼ੋ ਕਾਜ਼ ਕਰ ਦੇਣਾ।
ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਾਵਣਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ। ਅੱਜ ਕਿਸ ਤਰ੍ਹਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਨਗਰ ਕੌਂਸਲ ਦੀ?
ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਸੀ ਜਦੋਂ ਆਉਣੇ ਆ?
ਸਰ, ਕਿਸ ਤਰ੍ਹਾਂ ਦੀ ਛਾਪੇਮਾਰੀ ਹੈ?
ਛਾਪੇਮਾਰੀ ਤਾਂ ਨਹੀਂ, ਤੇ ਮੈਂ ਦਫ਼ਤਰ ਦੇ ਵਿੱਚ ਆਇਆ ਨਗਰ ਕੌਂਸਲ ਔਰ ਕਿਸੇ ਨੂੰ ਦੱਸੇ ਬਗੈਰ ਆ ਕੇ ਚੈੱਕ ਕੀਤਾ। ਲੰਚ ਟਾਈਮ ਜਿਵੇਂ 1:30 ਤੋਂ 2 ਵਜੇ ਤੱਕ ਹੁੰਦਾ ਹੈ, ਤਾਂ ਕਈ ਜਿਵੇਂ ਮੈਨੂੰ ਕਈਆਂ ਨੇ ਦੱਸਿਆ ਕਿ ਕਈ ਅਫਸਰ ਜਿਹੜੇ ਲੰਚ ਤੋਂ ਬਾਅਦ ਵੀ ਜਿਹੜੇ ਦਫ਼ਤਰ ਦੇ ਵਿੱਚ ਆਪਦੀਆਂ ਸੀਟਾਂ ਤੇ ਨਹੀਂ ਆ ਕੇ ਕੰਮ ਕਰਦੇ। ਤਾਂ ਮੈਂ ਦੇਖਿਆ ਜਿਵੇਂ ਇੱਕ ਆਪਣੇ ਵਰਕਰ ਸੀ, ਕੀ ਨਾਮ ਉਹਨਾਂ ਦਾ ਜਿਹੜੇ ਲਿਖਾਏ ਹੋਣੇ?
ਰਜਨੀ। ਹਾਂਜੀ, ਰਜਨੀ ਸੀ।
ਰਜਨੀ ਸੀਗੇ ਉੱਥੇ ਜਿਹੜੇ ਆਪਣੀ ਸੀਟ ਤੇ ਨਹੀਂ ਸੀਗੇ, ਔਰ ਇਵੇਂ ਜੋ ਇੱਕ ਹੋਰ ਸੀਗੇ ਇੱਕ ਦੋ। ਮੈਂ ਸਖਤ ਹਦਾਇਤ ਕੀਤੀ ਅਫਸਰਾਂ ਨੂੰ, ਇਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ, ਸੀਟਾਂ ਤੇ ਕਿਉਂ ਨਹੀਂ ਨੇ। ਜੇ ਇਹਨਾਂ ਕੋਲ ਸਪਸ਼ਟ ਜਵਾਬ ਨਹੀਂ ਹੁੰਦਾ ਤਾਂ ਇਹਨਾਂ ਦੇ ਖਿਲਾਫ ਹੈ ਜਿਹੜੀ ਕਾਰਵਾਈ ਉੱਪਰ ਲਿਖ ਕੇ ਭੇਜੀ ਜਾਵੇ। ਔਰ ਜੋ ਲੋਕਾਂ ਦੀ ਸੇਵਾ ਦਾ ਜ਼ਿੰਮਾ ਹੈ, ਜੋ ਜ਼ਿੰਮੇਵਾਰੀ ਹੈ ਮੁਲਾਜ਼ਮਾਂ ਦੀ, ਉਹ ਪ੍ਰੋਪਰ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ। ਉਸ ਨੂੰ ਜਿਹੜਾ ਚੈੱਕ ਕਰਕੇ ਜਿੱਥੇ ਕੋਈ ਕਮੀ ਪਾਈ ਜਾਂਦੀ ਹੈ, ਮੈਂ ਸਮੇਂ-ਸਮੇਂ ਤੇ ਆਪ ਜਾਂਦਾ, ਚੈੱਕ ਕਰਦਾ, ਜੋ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਉਹ ਸਮੇਂ ਤੇ ਮਿਲਣੀ ਜਿਹੜੀਆਂ ਲੋਕਾਂ ਨੂੰ ਮਿਲਣ, ਤਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸ ਲਈ ਮੈਂ ਅੱਜ ਇਸ ਦਫ਼ਤਰ ਵੀ ਪਹੁੰਚਿਆ ਸੀ। ਕੱਲ੍ਹ ਮੈਂ ਬੀਡੀਪੀਓ ਆਫਿਸ ਜਿਹੜਾ ਫਾਜ਼ਿਲਕਾ ਉੱਥੇ ਗਿਆ ਸੀਗਾ, ਉੱਥੇ ਵੀ ਜਿਹੜੇ ਅਫਸਰ ਜਿਹੜੇ ਸਾਡੇ ਨੇ ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਦਫ਼ਤਰ ਦੇ ਵਿੱਚ ਆਉਂਦਾ ਹੈ ਤਾਂ ਉਹਦਾ ਜਿਹੜਾ ਨਾਲ ਦੀ ਨਾਲ ਕੰਮ ਕਰਕੇ ਦਿੱਤਾ ਜਾਵੇ। ਔਰ ਇੱਥੇ ਵੀ ਮੈਂ ਇਹੀ ਹੁਣ ਸਖਤ ਹਦਾਇਤਾਂ ਨੇ ਸਾਡੀਆਂ ਸਰਕਾਰ ਦੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਸਰਕਾਰ ਨੂੰ ਚੁਣਿਆ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਔਰ ਸਾਡੀ ਇਹ ਜ਼ਿੰਮੇਵਾਰੀ ਹੈ ਜੋ ਵੀ ਲੋਕ ਕਿਸੇ ਵੀ ਦਫ਼ਤਰ ਦੇ ਵਿੱਚ ਜਾਣ, ਜੋ ਵੀ ਕਿਸੇ ਦਾ ਕੰਮ ਹੈ, ਉਹਨਾਂ ਦੀ ਮੁਸ਼ਕਲ ਹੈ, ਨਾਲ ਦੀ ਨਾਲ ਜਿਹੜਾ ਉਹਦਾ ਹੱਲ ਹੋਵੇ। ਤਾਂ ਉਸ ਲਈ ਅੱਜ ਫਿਰ ਮੈਂ ਦਫ਼ਤਰ ਦੇ ਵਿੱਚ ਆਇਆ ਤੇ ਸਮੇਂ-ਸਮੇਂ ਤੇ ਮੈਂ ਹਰ ਜਿਹੜੇ ਦਫ਼ਤਰ ਹੈ ਜਿਹੜੇ ਰੂਟੀਨ ਦੇ ਵਿੱਚ ਚੈੱਕ ਕਰਾਂਗਾ, ਜਿੱਥੇ ਵੀ ਕੋਈ ਗੈਰ ਹਾਜ਼ਰ ਪਾਇਆ ਗਿਆ ਜਾਂ ਕੋਈ ਅਣਗਹਿਲੀ ਪਾਈ ਗਈ, ਉਹਨਾਂ ਅਫਸਰਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਜਿਵੇਂ ਅੱਜ ਜੇ ਕੋਈ ਗੈਰ ਹਾਜ਼ਰ ਹੈ, ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਲੋਕਾਂ ਦੀ, ਆਮ ਲੋਕਾਂ ਦੀ ਸਰਕਾਰ ਹੈ, ਅਸੀਂ ਆਮ ਲੋਕਾਂ ਦੇ ਨੁਮਾਇੰਦੇ ਹਾਂ, ਅਸੀਂ ਸੇਵਾਦਾਰ ਹਾਂ ਔਰ ਸਾਰਿਆਂ ਨੂੰ ਜੋ ਵੀ ਕਿਸੇ ਦੀ ਡਿਊਟੀ ਹੈ ਪ੍ਰੋਪਰ ਤਰੀਕੇ ਦੇ ਨਾਲ ਕਰਨੀ ਪੈਣੀ ਹੈ। ਜੋ ਵੀ ਕਿਸੇ ਦੀ ਜਿੱਥੇ ਵੀ ਡਿਊਟੀ ਲੱਗੀ ਹੈ ਉਹ ਕਰਨੀ ਪੈਣੀ, ਜੇ ਨਾ ਕੋਈ ਕਰੂਗਾ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਜਦੋਂ ਕਿਸੇ ਦੀ ਕੰਪਲੇਂਟ ਹੁੰਦੀ ਹੈ ਸੀਵਰੇਜ ਦੀ ਜਾਂ ਪਾਣੀ ਦੀ, ਉਹ ਕਿੰਨੇ ਸਮੇਂ ਬਾਅਦ ਤਰੀਕੇ ਠੀਕ ਹੋਣੀ ਚਾਹੀਦੀ ਹੈ ਜੀ?
ਦੇਖੋ, ਜਿਵੇਂ ਰਾਧਾ ਸਵਾਮੀ ਕਲੋਨੀ ਦੀ ਮੇਰੇ ਕੋਲ ਕੰਪਲੇਂਟ ਆਈ ਹੈ, ਪੀਣ ਵਾਲਾ ਪਾਣੀ ਦੇ ਵਿੱਚ ਜਿਹੜਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਤਾਂ ਉਹਦੇ ਲਈ ਜਿਹੜੀਆਂ ਮੈਨੂੰ ਜਿਵੇਂ ਦੱਸਿਆ AME ਸਾਹਿਬ ਨੇ ਕਿ ਬਹੁਤ ਪੁਰਾਣੀਆਂ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਨੇ, ਤਾਂ ਮੈਂ ਹੁਣ ਇਹਨਾਂ ਨਾਲ ਇਹੀ ਗੱਲ ਕੀਤੀ ਹੈ, ਜਿੱਥੇ ਕੋਈ ਪੁਰਾਣੀਆਂ 30-30 ਸਾਲ ਪੁਰਾਣੀਆਂ, 35-35, 40-40 ਸਾਲ ਪੁਰਾਣੀਆਂ ਪਾਈਪਾਂ ਪਾਈਆਂ ਨੇ, ਉਹਨਾਂ ਨੂੰ ਚੈੱਕ ਕਰੀਏ, ਕਿਤੇ ਉਹਨਾਂ ਦੀ ਖਰਾਬੀ ਤੋਂ ਪਾਈਪਾਂ ਸਾਰੀਆਂ ਹੀ ਆਪਾਂ ਨਵੀਆਂ ਬਦਲ ਕੇ ਪਾ ਦਈਏ। ਤੇ ਆਉਣ ਵਾਲੇ ਜਿਹੜਾ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਅਸੀਂ ਜਿੱਥੇ ਵਾਟਰ ਸਪਲਾਈ ਦਾ ਜਾਂ ਸੀਵਰੇਜ ਦਾ ਪ੍ਰਬੰਧ ਸ਼ਹਿਰ ਦੇ ਵਿੱਚ ਨਹੀਂ ਹੈ, ਜਾਂ ਕਿਤੇ ਵੀ ਕੋਈ ਪਾਈਪਾਂ ਗਲ ਚੁੱਕੀਆਂ ਨੇ, ਉਹਨਾਂ ਨੂੰ ਨਵਾਂ ਪਾਉਣਾ, ਉਹ ਸਾਰਾ ਅਸੀਂ ਪ੍ਰੋਜੈਕਟ ਤਿਆਰ ਕਰ ਰਹੇ ਹਾਂ। ਤਾਂ ਤਕਰੀਬਨ 14 ਕਰੋੜ ਦੇ ਆਸ-ਪਾਸ ਜਿਹੜਾ ਅਸੀਂ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਣਾ ਰਹੇ ਹਾਂ, ਜਿਹੜਾ ਫਾਜ਼ਿਲਕਾ ਦੇ ਵਿੱਚ ਸ਼ਹਿਰ ਦੇ ਵਿੱਚ ਕੰਮ ਹੋਣ ਵਾਲੇ ਨੇ। ਤਾਂ ਉਹਦੇ ਵਿੱਚ ਇਹ ਵੀ ਸਾਰਾ ਜਿੱਥੇ ਜਿੱਥੇ ਵੀ ਸਾਨੂੰ ਲੋੜ ਪਈ, ਪਾਈਪਾਂ ਗਲ ਗਈਆਂ ਨੇ ਜਾਂ ਨਵੀਆਂ ਪੈਣ ਵਾਲੀਆਂ ਨੇ, ਕੋਈ ਹੋਰ ਪਾਈਪਾਂ ਟੁੱਟ ਗਈਆਂ, ਉਹ ਸਾਰੀਆਂ ਜਿਹੜੀਆਂ ਬਦਲ ਕੇ ਅਸੀਂ ਨਵੀਆਂ ਪਾਉਣ ਜਾ ਰਹੇ ਹਾਂ ਸ਼ਹਿਰ ਦੇ ਵਿੱਚ।
Thank you MLA Sahib. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।